ਉਹ ਗੁੰਮਦੀ ਆ ਜਿਹੜੀ ਪ੍ਰਸ਼ਾਦ ਵਾਲੀ ਬਾਹੀ ਦੇ ਪਾਸੇ ਉਹਾਂ ਜਿੱਥੇ ਦੇਖੋ ਤੁਸੀਂ ਅੱਜ ਵੀ ਕਿੰਨੇ ਉਹ ਜਿਹੜੇ ਮਘੋਰੇ ਆ ਜਿਹੜੇ ਜਿਵੇਂ ਟੋਪਾਂ ਨਾਲ ਟੈਂਕਾਂ ਨਾਲ ਸਾਰੀ ਉਹ ਬਾਹੀ ਤੇ ਸਾਰੀ ਉੱਤੇ ਤੱਕ ਜਿਹੜੀ ਉਹ ਸਾਰੀ ਆ ਉਹਦੇ ਵਿੱਚ ਗੋਲੀਆਂ ਮਾਰੀਆਂ ਆ ਇਹ 1984 ਦਾ ਉਹ ਸਮਾਂ ਚ ਇੱਥੇ ਕਰਾਉਂਦੇ ਆ ਇਹ ਸਾਡਾ ਇੱਕ ਸਰਮਾਇਆ ਮੈਂ ਕਹਿ ਲਵਾਂ ਕਿ ਸਿੱਖ ਪੰਥ ਨੇ ਸਾਂਭ ਕੇ ਰੱਖਿਆ ਤਾਂ ਕਿ ਆਉਂਦੀਆਂ ਪੀੜ੍ਹੀਆਂ ਇਸ ਗੱਲ ਨੂੰ ਵੀ ਯਾਦ ਰੱਖਣ ਕਿ ਇਸ ਧਰਤੀ ਦੇ ਉੱਤੇ ਆਜ਼ਾਦ ਭਾਰਤ ਦੇ ਵਿੱਚ ਵੀ ਸਿੱਖਾਂ ਨੂੰ ਜਿਹੜਾ ਆ ਉਹ ਤੋਪਾਂ ਤੇ ਗੋਲੀਆਂ ਦਾ ਨਿਸ਼ਾਨਾ ਸਿੱਖਾਂ ਬਣਾਇਆ ਗਿਆ ਲਗਭਗ ਇਸ ਪਵਿੱਤਰ ਸਥਾਨ ਨੂੰ ਢਹ ਢੇਰੀ ਕਰਨ ਦਾ ਵੀ ਜਿਹੜਾ ਆ ਉਹ ਬਹੁਤ ਕੁਝ ਜਿਹੜਾ ਯਤਨ ਕੀਤਾ ਗਿਆ ਜਾਨਾ ਡਿਓੜੀ ਉਹ ਖਜ਼ਾਨਾ ਗਿਣ ਹੁੰਦਾ ਉੱਥੇ ਅੱਛਾ ਇਸ ਕਰਕੇ ਖਜ਼ਾਨਾ ਡਿਓੜੀ ਨਾਲ ਉੱਥੇ ਫਿਰ ਖਜ਼ਾਨਾ ਹੁਣ ਤਾਂ ਥੱਲੇ ਲਾਪਾ ਗਿਣ ਬੇਸਮੈਂਟ ਦੇ ਵਿੱਚ ਜੀ ਜੀ ਅੱਗੇ ਉਹਦੇ ਨਾਲ ਹੀ ਇੱਕ ਕਮਰਾ ਆ ਠੀਕ ਹੈ ਜੀ ਉੱਥੇ ਸਾਰੀ ਗਿਣਤੀ ਕਰਦੇ ਸੀ ਤਾਂ ਖਜ਼ਾਨਾ ਡਿਓੜੀ ਕਹਿੰਦੇ ਜਾਨਾ ਡਿਓੜੀ ਤਾਂ ਇਹਦਾ ਨਾਮ ਆ ਕਿਉਂਕਿ ਨਾਲ ਬਾਹੀ ਦੇ ਵਿੱਚ ਖਜ਼ਾਨਾ ਗਿਣ ਦਾ ਉੱਥੇ ਕਮਰਾ ਬਣਿਆ ਆ ਵੱਡਾ ਆ ਉਸ ਵੇਲੇ ਦਾ ਫਲਮਾਂਕਣ ਆ ਸਾਰਾ ਹੀ ਹਾਂਜੀ ਇਹ ਕਿਵੇਂ ਐਕਸੀਡੈਂਟ ਬਰਮਤ ਹੋ ਗਈ ਪਰ ਇਹ ਉਦਹੀਂ ਇਹ ਅਸੀਂ ਇਸ ਕਰਕੇ ਰੱਖੇ ਆ ਜੀ ਇਹ ਅਸੀਂ ਇੱਕ ਕਿਉਂਕਿ ਆਮ ਜਲਦੀ ਸਿੱਖਾਂ ਚ ਬਜਾਦਾ ਖਤਮ ਕਰੀ ਜਾਂਦੇ ਆ ਜੀ ਇਹ ਅਸੀਂ ਜਾਦਾ ਖਤਮ ਨਹੀਂ ਇਹ ਇਸੇ ਕਰਕੇ ਇਹਨਾਂ ਨੂੰ ਪ੍ਰਜਰਵ ਕੀਤਾ ਆ ਤਾਂ ਕਿ ਆਉਂਦੀਆਂ ਨਸਲਾਂ ਨੂੰ ਇਹਦੀ ਅਸਾਥ ਵੀ ਹੋਵੇ ਵੀ ਕਿਵੇਂ ਇੱਥੇ ਜਿਹੜੀ ਆ ਗੋਲੀਬਾਰੀ ਸਾਰੇ ਬਿਲਡਿੰਗ ਦੇ ਉੱਤੇ ਆ ਦੇਖੋ ਆ ਸਾਰੇ ਦੇ ਸਾਰੇ ਅੱਜ ਵੀ ਉਹ ਜਿਹੜੇ ਉਹਨਾਂ ਦੇ ਗੋਲੀਆਂ ਦੇ ਨਿਸ਼ਾਨ ਜਿਹੜੇ ਉਹ ਮੌਜੂਦ ਆ ਇਹ ਜਗ੍ਹਾ ਰਹਿ ਗਈ ਫਿਰ ਤਾਂ ਹਾਂ ਜੀ ਵੈਸੇ ਤਾਂ ਸਾਰੇ ਫਿਰੇ ਬਰਤਾਨ ਸੀ ਨਾ ਉਹ ਤੋਂ ਬਾਕੀ ਦਾ ਹਾਂ ਬਾਕੀ ਦਾ ਰਾਏ ਬਸ ਇਹੋ ਸਾਰੇ ਹਾਂਜੀ ਹਾਂਜੀ ਹਾਲਾਤ ਸਾਰੇ ਇਦਾਂ ਗੋਲੀਆਂ ਸੀ ਇਹ ਉਹ ਬੂੰਗੇ ਦੇ ਰੂਪ ਦੇ ਵਿੱਚ ਜੀ ਖੜੀ ਆ ਸਾਡੀ ਇੱਕ ਬੂੰਗਾ ਰੂਪ ਆ ਦੇਖੋ ਤੁਸੀਂ ਕਿਵੇਂ ਇੱਕ ਇਹ ਕੀ ਅਹਿਸਾਸ ਕਰਦੇ ਭਈ ਮਾਰਟਨ ਦੀਆਂ ਗੋਲੀਆਂ ਜਿਹੜੀਆਂ ਤੋਪਾਂ ਦੀਆਂ ਸੀ ਉਹ ਇਹਨਾਂ ਦੇ ਵਿੱਚ ਜਿਹੜੀਆਂ ਸਾਰੀਆਂ ਲੱਗੀਆਂ ਇਹ ਸਾਰਾ ਆ ਉੱਤੇ ਆਪਾਂ ਦੇਖ ਰਹੇ ਹਾਂ ਜੀ ਇਹ ਸਾਰੇ ਛਲਣੀ ਛਲਣੀ ਕਰਕੇ ਇਸ ਪਵਿੱਤਰ ਸਾਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀ ਹਰ ਇੱਕ ਬਿਲਡਿੰਗ ਨੂੰ ਵੱਡੇ ਪੱਧਰ ਤੇ ਜਿਹੜਾ ਇਹਨਾਂ ਨੇ ਨਿਸ਼ਾਨਾ ਬਣਾਇਆ ਇਹ ਉਸ ਵੇਲੇ ਦੀ ਯਾਦਗਾਰ ਹੈ ਹੁਣ ਇਹਨੂੰ ਅਸੀਂ ਜਤਨ ਕਰ ਰਹੇ ਆ ਪਿਆ ਜਿਹੜੀ ਜੀ ਪ੍ਰਜਾਪ ਕਰ ਲਈਏ ਸੋ ਸੋਏ ਦੇ ਲਈ ਬਣਾਵਾਂਗੇ ਕੋਈ ਸੰਬਰਕ ਜਾਂ ਇਹਦੇ ਹੜ੍ਹ ਵਾਲੇ ਸ਼ੀਸ਼ੇ ਨਾਲ ਉਹ ਥੋੜੀ ਜਿਹੀ ਕਹਿੰਦੇ ਮੌਇਸਚਰ ਆ ਜਾਂਦਾ ਅੱਛਾ ਜੀ ਇਹਦੇ ਕੋਲ ਬਿਲਡਿੰਗ ਦਾ ਅਸੀਂ ਬਣਾ ਰਹੇ ਆ ਫਿਰ ਆਉਂਦੇ ਵੇਲੇ ਇਹਦਾ ਚੇਤਾ ਕਰਕੇ ਤਾਂ ਫਿਰ ਥੋੜਾ ਬਣਾ ਲਾਂਗੇ ਤਾਂਾਂਗੇ ਐ ਜਿਹੜੀ ਆ ਇਹ ਪ੍ਰਜਾਪ ਰੱਖ ਕੇ ਜਿਹੜੀ ਆ ਸੰਭੀ ਜਾ ਸੰਭੀ ਜਾ